ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨਮੁਖ ਦੇ ਮਹੰਤ, ਮੁਸਕਾਵਤ ਬੋਲੇ ਬਚਨ, ਕਲਗੀ ਸੀਸ ਸੁਹੰਤ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨਮੁਖ ਦੇ ਮਹੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਛਤਰ ਦੇ ਮਾਲਕ, ਸਾਂਝੇ ਰਹਿਬਰ, ਦਸਾਂ ਸਰੂਪਾਂ ਦੀ ਜਗਦੀ ਜੋਤ, ਵਾਲੀਏ ਕੁੱਲ ਹੱਕ ਕਿਬਰੀਆ ਸਾਹਿਬ ਉਲ ਫਰਦੋਸ਼, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਮਿਲ ਬੈਠੇ ਵਡਭਾਗੀ ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਸੰਗਤ ਦੀਆਂ ਸ੍ਰੇਸ਼ਟ ਘੜੀਆਂ ਪ੍ਰਾਪਤ ਹੋ ਰਹੀਆਂ ਹਨ। ਸ਼ਾਮ ਦੇ ਦੀਵਾਨ ਸਜੇ ਹਨ ਗੁਰ ਇਤਿਹਾਸ ਕਥਾ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਜੋ ਕਵੀ ਸੰਤੋਖ ਸਿੰਘ ਜੀ ਨੇ 10 ਗੁਰੂ ਸਾਹਿਬਾਨਾਂ ਦਾ ਇਤਿਹਾਸ ਛੰਦਾਬੰਦੀ ਵਿੱਚ ਲਿਖਣਾ ਕੀਤਾ ਹੈ। ਉਹਦੀ ਕਥਾ ਵਾਰਤਾ ਆਪਾਂ ਕਈ ਦਿਨ ਤੋਂ ਲੈ ਕਰਕੇ ਵਿਚਾਰ ਕਰ ਰਹੇ ਹਾਂ। ਕੱਲ੍ਹ ਜੋ ਆਪਾਂ ਸਰਵਣ ਕੀਤਾ ਸੀ ਕਿ ਜਿਸ ਤਰ੍ਹਾਂ ਇੱਕ ਸਾਧੂ ਮਹੰਤ ਜੋ ਕਿਰਪਾਲ, ਉਹ ਕੇਵਲ ਬੈਠਾ ਜਿਹੜਾ ਰਹਿ ਗਿਆ ਹੈ ਅਡੋਲ, ਜਿਸ ਤਰ੍ਹਾਂ ਸ਼ਿਵ ਜੀ ਜੀ ਦਾ ਚੌਂਕੜਾ ਹੈ ਮਹਾਦੇਵ ਜੀ ਦਾ, ਸਿੱਖਾਂ ਨੇ ਆਖਿਆ ਕਿ ਉਹ ਅਡੋਲ ਇੱਕ ਬੈਠਾ ਹੈ, ਬਾਕੀ ਸਭ ਦੌੜ ਗਏ ਹਨ ਰਾਤੋਂ ਰਾਤ। ਤੇ ਬੜਾ ਤੇਜ ਪ੍ਰਤਾਪ ਆ, ਸਤਿਗੁਰਾਂ ਦੇ ਨਾਲ ਉਹ ਬਚਨ ਬਿਲਾਸ ਕਰਦਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਜੜ ਰਹਿ ਗਈ ਆ, ਆਪੇ ਟਾਹਣੀਆਂ, ਪੱਤੇ, ਫੁੱਲ, ਆਪੇ ਜਿਹੜੇ ਉਹ ਬੂਟਾ ਅੱਗੇ ਹੁਣ ਪੈਦਾ ਹੋ ਜਾਏਗਾ। ਜੇ ਜੜ ਨਾ ਰਹਿੰਦੀ ਤੇ ਫਿਰ ਸਾਰਾ ਇਹਨਾਂ ਦੇ ਉਦਾਸੀ ਮਤ ਜਿਹੜਾ ਪੰਥ ਉਹ ਖਤਮ ਹੋਣਾ ਸੀ। ਇਹ ਜਿਹੜੀ ਵਿਚਾਰ ਕੱਲ੍ਹ ਦੀਵਾਨ ਵਿੱਚ ਆਈ ਸੀ।
ਕਿਸ ਤਰ੍ਹਾਂ ਹੁਣ ਉਹ ਅੱਗੇ ਜੰਗ ਯੁੱਧ ਦੀ ਵੀ ਤਿਆਰੀ ਮਹੰਤ ਕਰੇਗਾ। ਬੜਾ ਤੇਜ ਪ੍ਰਤਾਪ ਹੈ, ਬੜਾ ਬੰਦਗੀ ਵਾਲਾ ਹੈ। ਹੁਣ ਅੱਗੇ ਵਿਚਾਰ ਜਿਹੜੀ ਆ, ਪ੍ਰਸੰਗ ਚੱਲ ਰਿਹਾ ਹੈ ਮਹੰਤ ਕਿਰਪਾਲ,ਦਲ ਦੀ ਚੜ੍ਹਾਈ। ਇਹ ਨਵਾਂ ਪ੍ਰਸੰਗ ਆਪਾਂ ਜੋ ਅੱਜ ਆਰੰਭ ਕੀਤਾ ਹੈ, ਇਹਦੀ ਵਿਚਾਰ ਸ਼ਰਵਣ ਕਰੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨਮੁਖ ਦੇਖ ਮਹੰਤ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਤਰ੍ਹਾਂ ਮਹੰਤ ਨੂੰ ਸਨਮੁਖ ਵੇਖ ਕਰਕੇ ਮੁਸਕਾਵਤ ਬੋਲੇ ਬਚਨ ਕਲਗੀ ਸੀਸ ਸੋਹੰਤ। ਮੁਸਕਰਾ ਕੇ ਥੋੜ੍ਹੇ ਜਿਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਤਰ੍ਹਾਂ ਜਿਹੜਾ ਹੈ ਮਹੰਤ ਨੂੰ ਬੋਲੇ, ਕਲਗੀ ਸੀਸ ਤੇ ਬੜੀ ਸੋਭ ਰਹੀ ਹੈ। ਚੌਪਈ। ਕਹੋ ਮਹੰਤ ਚੇਲਕਾ ਕਹਾ। ਹੇ ਮਹੰਤ ਜੀ, ਚੇਲੇ ਜਿਹੜੇ ਨੇ ਉਹ ਕਿੱਧਰ ਨੂੰ ਗਏ ਹਨ? ਨਿਤ ਜੋ ਅਚਹਿ ਪਿਹਾਵਲ ਮਹਾ। ਨਿੱਤ ਜਿਹੜੇ ਖੀਰ ਪੂੜੀਆਂ ਖਾਂਦੇ ਸੀ, ਛਕਦੇ ਛਕਾਉਂਦੇ ਸੀ ਤੁਹਾਡੇ ਕੋਲ, ਬੜੇ ਉਹ ਜਿਹੜੇ ਦਾਅਵੇ ਆਪਦੇ ਆਪ ਵਿੱਚ ਕਰਦੇ ਸੀ, ਕਿੱਧਰ ਗਏ ਉਹ? ਖੇਤ ਮੁਲਾਇਮ ਚਰਬੇ ਹਾਰੇ। ਇੱਥੇ ਕਵੀ ਦ੍ਰਿਸ਼ਟਾਂਤ ਦੇ ਕੇ ਕਹਿੰਦੇ, ਜਿਸ ਤਰ੍ਹਾਂ ਪਸ਼ੂ ਜਿਹੜੇ, ਡੰਗਰ ਜਿਹੜੇ ਨੇ ਪਸ਼ੂ, ਉਹ ਹਰੇ ਹਰੇ ਜਿਹੜੇ ਨੇ ਘਾਹ ਜਾਂ ਪੱਠੇ ਉਹ ਬੜੇ ਖਾਂਦੇ, ਇਤਆਦਿਕ ਇਹ ਵੀ ਬੜੇ ਪਦਾਰਥ ਜਿਹੜੇ ਇਹ ਛਕਦੇ ਸੀ। ਪਸ ਹਰਿਆਉ ਮਨਿੰਦ ਸਿਧਾਰੇ। ਇਹ ਤਾਂ ਇਸ ਤਰ੍ਹਾਂ ਦੌੜੇ ਆ ਜਿਵੇਂ ਪਸ਼ੂ ਜਿਹੜੇ ਨੇ, ਮਾਲ ਡੰਗਰ ਜਿਹੜੇ ਨੇ, ਆਪਾਂ ਵੇਖਦੇ ਹਾਂ ਸਾਧ ਸੰਗਤ ਜੀ, ਜਦੋਂ ਚਾਰਨ ਜਾਈਦਾ, ਹੁਣ ਤਾਂ ਸਭ ਖੇਤਾਂ ਵਿੱਚ ਆਪੋ ਆਪਣੇ ਪੱਠੇ ਵੱਢੇ ਤੇ ਡੰਗਰਾਂ ਨੂੰ ਪਾ ਤੇ, ਪਸ਼ੂਆਂ ਨੂੰ ਪਾ ਤੇ, ਪਹਿਲਾਂ ਚਾਰਨ ਜਾਇਆ ਕਰਦੇ ਸੀ। ਗਾਵਾਂ ਮੱਝਾਂ ਚਾਰਨ ਜਾਇਆ ਕਰਦੇ ਸੀ। ਹੁਣ ਤਾਂ ਇਸ ਤਰ੍ਹਾਂ ਦਾ ਸਮਾਂ ਨਹੀਂ, ਕੋਈ ਭਾਈਚਾਰਾ ਨਹੀਂ, ਕੋਈ ਪਿਆਰ ਨਹੀਂ। ਇੱਕ ਦੂਜੇ ਦੇ ਖੇਤਾਂ ਵਿੱਚ ਵੀ ਮਾਲ ਡੰਗਰ ਵਾੜ ਕੇ ਉਹ ਚਾਰ ਦਿੰਦੇ ਸਨ ਤੇ ਕੋਈ ਕੁਛ ਕਹਿੰਦਾ ਨਹੀਂ ਸੀ ਹੁੰਦਾ। ਅੱਜ ਕੱਲ੍ਹ ਤਾਂ ਪੈਲੀ ਵਿੱਚੋਂ ਕੋਈ ਲੰਘਣ ਨਹੀਂ ਦਿੰਦਾ, ਇਸ ਤਰ੍ਹਾਂ ਦਾ ਸਮਾਂ ਜਿਹੜਾ ਹੈ ਬਣਿਆ ਹੈ। ਤੇ ਪਹਿਲਾਂ ਜਿਹੜੇ ਡੰਗਰ ਇਸ ਤਰ੍ਹਾਂ ਜਿਹੜੇ ਨੇ ਬਜ਼ੁਰਗ ਨੇ ਜਾਂ ਪਾਕਿਸਤਾਨ ਵਿੱਚ ਵੀ ਬਜ਼ੁਰਗ ਦੱਸਦੇ ਸੀ, ਇਸ ਤਰ੍ਹਾਂ ਡੰਗਰ ਜਿਹੜੇ ਚਾਰਦੇ ਸੀ। 20-20, 50-50, 100-100 ਮਾਲ ਡੰਗਰ ਹੋਣਾ, ਉਹਨਾਂ ਨੂੰ ਚਾਰਨਾ ਖੇਤਾਂ ਵਿੱਚ। ਜਿੱਧਰ ਨੂੰ ਵੇਖਣਾ ਕੋਈ, ਇਹ ਦ੍ਰਿਸ਼ਟਾਂਤ ਦੇ ਕੇ ਕਵੀ ਜੀ ਕਹਿ ਰਿਹਾ, ਜਿਵੇਂ ਹਰੇ ਹਰੇ ਪੱਠੇ ਘਾਹ ਵੇਖ ਕੇ ਡੰਗਰ ਜਿਹੜੇ ਨੇ ਉਧਰ ਨੂੰ ਦੌੜਦੇ ਹਨ। ਭੁਗਤਨ ਹਿਤ ਕਰਾਹਿ ਨਿਤ ਬਾਛੇ।
ਇਸ ਤਰ੍ਹਾਂ ਖਾਣ ਵਾਸਤੇ ਇਹ ਚਾਹੁੰਦੇ ਨੇ ਵੀ ਹੁਣ ਜਿਹੜਾ ਹੈ ਉੱਥੋਂ ਪਦਾਰਥ ਜਿੱਧਰ ਨੂੰ ਦੌੜੇ, ਕਿਤੇ ਬਾਹਰੋਂ ਸਾਨੂੰ ਚੰਗੇ ਮਿਲ ਜਾਣ ਪਸ਼ੂ ਦੇ ਨਿਆਈਂ। ਗਮਨ ਹੈ ਸੰਗਤ ਮਹਿ ਜਿਤ ਆਛੇ। ਇਸ ਵਾਸਤੇ ਕਹਿ ਰਹੇ ਚੰਗੇ ਪਦਾਰਥ ਦੇਖਦੇ ਸੀ, ਜਿਹੜੇ ਆਉਂਦੇ ਸੀ, ਸੰਗਤ ਲੈ ਕੇ ਆਉਂਦੀ ਸੀ, ਚੰਗੇ ਪਦਾਰਥ ਸਾਰੇ ਜਿਹੜੇ ਨੇ ਇਹ ਛਕਦੇ ਸੀ। ਕਾਰਜ ਪਰੇ ਛੋਰ ਇਮ ਗਏ। ਹੁਣ ਕਾਰਜ ਬਣਿਆ ਹੈ, ਸੋ ਕਾਰਜ ਹੁਣ ਜੰਗ ਯੁੱਧ ਦਾ ਬਣਿਆ ਹੈ। ਉਹ ਜਿਹੜੇ ਮਹੰਤ ਨੇ ਉਦਾਸੀ ਹੁਣ ਤੁਹਾਨੂੰ ਛੱਡ ਕਰਕੇ ਜਿਹੜੇ ਤੁਹਾਡੇ ਸੇਵਕ ਉਹ ਚਲੇ ਗਏ। ਜਿਮ ਪਾਹੁਨ ਨਿਸ ਬਸ ਸੁਖ ਲਏ। ਜਿਸ ਤਰ੍ਹਾਂ ਮੰਨਣਾ ਕਰੋ ਕਿ ਜਿਹੜੇ ਨੇ ਪ੍ਰਾਹੁਣੇ, ਜਿਵੇਂ ਪ੍ਰਾਹੁਣੇ ਹੁੰਦੇ ਆ, ਆਉਂਦੇ ਨੇ, ਪ੍ਰਸ਼ਾਦਾ ਪਾਣੀ ਛਕਦੇ ਆ, ਰਾਤ ਰਹਿੰਦੇ ਆ, ਰਾਤ ਰਹਿ ਕੇ ਸੁੱਖ ਆਨੰਦ ਮਾਣ ਕੇ ਸਵੇਰੇ ਜਿਹੜੇ ਨੇ ਉਹ ਚਲੇ ਜਾਂਦੇ ਨੇ। ਕਹਾਂ ਭਇਓ ਜੋ ਉਡਗਨ ਨਾਹੀ। ਮੰਨਣਾ ਕਰੋ ਜਿਵੇਂ ਆਕਾਸ਼ ਦੇ ਵਿੱਚ ਤਾਰੇ ਵੀ ਨੇ ਤੇ ਚੰਦਰਮਾ ਵੀ ਆ, ਪਰ ਤਾਰੇ ਜਿਹੜੇ ਨੇ ਕਿਤੇ ਅਲੋਪ ਹੋ ਜਾਂਦੇ, ਕੋਈ ਗੱਲ ਨਹੀਂ, ਪਰ ਚੰਦਰਮਾ ਤਾਂ ਜਿਹੜਾ ਸੋਭਦਾ ਹੈ। ਦਿਪਤੈ ਚੰਦ ਦਸੋ ਦਿਸ ਮਾਹੀ। ਪਰ ਚੰਦਰਮਾ ਤਾਂ ਜਿਹੜਾ ਹੈ ਉਹ ਸੋਭ ਰਿਹਾ ਨਾ, ਭਾਵੇਂ ਤਾਰੇ ਅਲੋਪ ਵੀ ਹੋ ਗਏ। ਇਹ ਕਲਗੀਧਰ ਪਾਤਸ਼ਾਹ ਜੀ ਕਹਿ ਰਹੇ ਹਨ, ਸੁਨਤ ਕਿਰਪਾਲ ਮਹੰਤ ਉਚਾਰੇ। ਇਸ ਤਰ੍ਹਾਂ ਮਹੰਤ ਕਿਰਪਾਲ ਜੀ ਨੇ ਸੁਣ ਕਰਕੇ ਕਹਿਣਾ ਕੀਤਾ ਹੈ, ਗੁਰ ਚੇਲੇ ਸਭ ਸਰਨ ਤੁਮਾਰੀ। ਹੇ ਸੱਚੇ ਪਾਤਸ਼ਾਹ ਜੀ, ਤੁਹਾਡੀ ਸਾਰੇ ਚਰਨ ਸ਼ਰਨ ਵਿੱਚ ਨੇ, ਜਿੰਨੇ ਗੁਰੂ ਨੇ, ਜਿੰਨੇ ਚੇਲੇ ਨੇ, ਸਭ ਤੁਹਾਡੇ ਨੇ। ਭਲੇ ਬੁਰੇ ਸੰਭਾਲਤ ਬਾਰੇ। ਭਲਿਆਂ ਨੂੰ ਬੁਰਿਆਂ ਨੂੰ ਸਭ ਤੁਸੀਂ ਸੰਭਾਲਣਾ ਕਰਨ ਵਾਲੇ ਹੋ। ਕਹਿਣ ਤੋਂ ਭਾਵ ਮਹੰਤ ਜਿਹੜੀ ਵਡਿਆਈ ਉਹ ਜਿਹੜਾ ਹੈ ਉਹ ਕਲਗੀਧਰ ਪਾਤਸ਼ਾਹ ਜੀ ਦੀ ਜਿਹੜਾ ਹੈ ਉਹ ਕਰ ਰਿਹਾ ਹੈ। ਤੁਮ ਹੋ ਗੁਰ ਪੂਰਨ ਬਲ ਭਾਰੇ। ਤੁਸੀਂ ਭਾਰੀ ਜਿਹੜੇ ਉਹ ਗੁਰੂ ਹੋ ਬਲ ਵਾਲੇ। ਵੱਡੇ ਭਾਗ ਕੈ ਪ੍ਰਾਪਤ ਹੋਵਾ। ਇਹ ਸਾਨੂੰ ਤਾਂ ਜੀ ਵੱਡਿਆਂ ਭਾਗਾਂ ਦੇ ਨਾਲ ਅਸੀਂ ਕਹਿੰਦੇ ਆ ਵੀ ਸਾਨੂੰ ਵੱਡਿਆਂ ਭਾਗਾਂ ਦੇ ਨਾਲ ਤੁਹਾਡੇ ਦਰਸ਼ਨ ਜਿਹੜੇ ਇਹ ਪ੍ਰਾਪਤ ਹੋਏ ਹਨ। ਸੰਕਟ ਜਨਮ ਮਰਨ ਕੋ ਖੋਵਾ, ਤੁਸੀਂ ਜੰਮਣ ਮਰਨ ਦਾ ਸੰਕਟ ਜਿਹੜਾ ਹੈ ਉਹ ਖੋਹਣ ਵਾਲੇ ਹੋ, ਉਹ ਨਾਸ ਕਰਨ ਵਾਲੇ ਹੋ। ਬ੍ਰਹਮਾਦਿਕ ਸਨਕਾਦਿਕ ਸਾਰੇ। ਹੁਣ ਉਹ ਦੱਸ ਰਿਹਾ ਹੈ ਕਿ ਜਿਸ ਤਰ੍ਹਾਂ ਬ੍ਰਹਮਾ ਜੀ ਦੇ ਪੁੱਤਰ, ਚਾਰ ਪੁੱਤਰ ਮੰਨੇ ਨੇ ਸਾਧ ਸੰਗਤ ਜੀ। ਬ੍ਰਹਮਾ ਜੀ ਨੂੰ ਵੱਡਾ ਦੇਵਤਾ ਮੰਨਿਆ, ਬ੍ਰਹਮਾ ਜੀ, ਵਿਸ਼ਨੂੰ ਜੀ, ਮਹੇਸ਼ ਜੀ, ਇਹਨਾਂ ਨੂੰ ਵੱਡੇ ਦੇਵਤੇ ਮੰਨੇ। ਇਹ ਤਿੰਨ ਵੱਡੇ ਦੇਵਤੇ ਆ। ਉਹਦਾ 33 ਕਰੋੜ ਦੇਵੀ ਦੇਵਤੇ ਆ, ਲਿਸਟ ਬੜੀ ਲੰਬੀ ਆ, ਪਰ ਵੱਡੇ ਜਿਹੜੇ ਨੇ ਮੇਨ ਮੰਨੇ ਗਏ ਨੇ ਬ੍ਰਹਮਾ, ਵਿਸ਼ਨੂੰ ਤੇ ਮਹੇਸ਼। ਤੇ ਕਹਿੰਦੇ ਬ੍ਰਹਮਾ ਦੇ ਚਾਰ ਪੁੱਤਰ ਸੀ, ਜਿਹੜੀ ਆਪਦੀ ਉਮਰ ਉਹ 5 ਸਾਲ ਦੀ ਰੱਖਦੇ ਸੀ। ਗੁਰਬਾਣੀ 'ਚ ਵੀ ਕਈ ਵਾਰ ਆਉਂਦਾ ਜਿਹੜਾ ਹੈ ਇਹ ਸਨਕ ਸਨੰਦ ਮਹੇਸ਼ ਸਮਾਨਾ, ਸਨਕ ਸਨੰਦ ਸਨਾਤਨ ਸੰਤ ਕੁਮਾਰ, ਇਹ ਚਾਰ ਪੁੱਤਰ ਜਿਹੜੇ ਨੇ ਇਹ ਬ੍ਰਹਮੇ ਦੇ। ਇਤ ਆਦਿਕ ਇਹ ਸਾਰੇ ਜਿਹੜੇ ਸ਼ੇਖ ਸਾਰਤਾ ਪਾਏ ਨਾ ਪਾਰੇ। ਤੇ ਮੰਨਣਾ ਕਰੋ ਵੀ ਸ਼ੇਸ਼ ਨਾਗ ਵੀ। ਤੇ ਵਿਦਿਆ ਦੀ ਦਾਤੀ ਕਿਹਨੂੰ ਮੰਨਿਆ? ਦੇਵੀ ਸਰਸਵਤੀ ਨੂੰ। ਇਹ ਸਰਸਵਤੀ ਸਾਰੇ ਤੁਹਾਡੇ ਜਿਹੜੇ ਹੁਕਮ 'ਚ ਹਨ। ਧਿਆਨ ਬਿਖੈ ਜੋਗੀਸਰ ਧਿਆਵੈ। ਤੇ ਜੋਗੀ ਜਿਹੜੇ ਨੇ ਦਸਮ ਦਵਾਰ 'ਚ ਸੁਰਤ ਚੜ੍ਹਾਉਂਦੇ ਨੇ। ਦਸਮ ਦਵਾਰ 'ਚ ਜੋਗੀ ਜਿਹੜੇ ਸੁਰਤ ਚੜ੍ਹਾਉਂਦੇ ਨੇ, ਕਿਉਂਕਿ ਇੱਕ ਵਾਰ ਜਦ ਖੁਦਾਈ ਹੋਈ ਆ ਜਿਹੜਾ ਸੰਤੋਖ ਸਰ, ਉੱਥੋਂ ਵੀ ਕਹਿੰਦੇ ਨਿਕਲਿਆ ਤੇ ਸਤਯੁਗ ਦਾ ਬੈਠਾ, ਕਲਯੁਗ ਦੇ ਸਮੇਂ ਪੰਚਮ ਪਾਤਸ਼ਾਹ ਜੀ ਟਾਈਮ ਤੇ ਕੱਢਿਆ, ਪੁੱਛਿਆ ਬਾਬਾ ਬੁੱਢਾ ਸਾਹਿਬ ਜੀ ਨੇ, ਉਹਨਾਂ ਦੇ ਮੱਖਣ ਜਿਹੜਾ ਹੈ ਘਿਓ ਸਿਰ ਨੂੰ ਮਲਿਆ, ਹੱਥਾਂ ਨੂੰ, ਪੈਰਾਂ ਨੂੰ, ਉਹਦੀ ਸਮਾਧੀ ਖੁੱਲ੍ਹੀ। ਕਿਉਂਕਿ ਜੋਗੀ ਜਿਹੜੇ ਸੀ ਸਾਧ ਸੰਗਤ ਜੀ, ਇਹ ਨਾ ਦਸਮ ਦਵਾਰ 'ਚ ਸੁਰਤ ਚੜ੍ਹਾ ਲੈਂਦੇ ਸੀ ਤੇ ਹਜ਼ਾਰਾਂ ਹਜ਼ਾਰਾਂ ਸਾਲ ਦੀ ਇਹਨਾਂ ਦੀ ਉਮਰ ਸੀ। ਦਸਮ ਦਵਾਰ 'ਚ ਸੁਰਤ ਚੜ੍ਹਾ ਲੈਂਦੇ ਸੀ, ਇਹ ਜਿਹੜਾ ਯੋਗਾ ਅਭਿਆਸ ਕਰਦੇ ਸੀ। ਇਸ ਵਾਸਤੇ ਇੱਥੇ ਕਹਿ ਰਹੇ ਨੇ ਧਿਆਨ। ਹੁਣ ਜ਼ਿਆਦਾ ਮੈਂ ਇਹਦਾ ਵਿਸਥਾਰ ਤਾਂ ਨਹੀਂ ਕਰ ਸਕਦਾ ਇੱਥੇ ਵੀ ਕਿਸ ਤਰ੍ਹਾਂ ਸੁਰਤ ਚੜ੍ਹਾਉਂਦੇ ਸੀ, ਕਿਵੇਂ ਯੋਗਾ ਅਭਿਆਸ ਹੈ, ਵਿਚਾਰ ਤਾਂ ਲੰਬੀ ਆ, ਪਰ ਆਪਾਂ ਇੱਥੇ ਲੜੀਵਾਰ ਕਥਾ ਜਿਹੜੀ ਏ ਕਰਨੀ ਹੈ, ਇਸ ਵਾਸਤੇ ਜ਼ਿਆਦਾ ਆਪਾਂ ਸਮਾਂ ਇੱਧਰ ਨਹੀਂ ਲਾ ਸਕਦੇ। ਧਿਆਨ ਬਿਖੈ ਜੋਗੀਸਰ ਧਿਆਵੈ, ਜਿਵੇਂ ਜੋਗੀ ਜਿਹੜੇ ਨੇ ਉਹ ਧਿਆਨ ਧਾਰਨ ਕਰਦੇ ਨੇ। ਰਿਖ ਨਾਰਦ ਤੇ ਆਦਿ ਗਾਵੈ, ਆਦਿਕ ਗਾਵੈ। ਜਿਹੜੇ ਰਿਸ਼ੀ ਨੇ, ਨਾਰਦ ਮੁਨੀ ਆ, ਇਹ ਸਾਰੇ ਜਿਹੜੇ ਇਤ ਆਦਿਕ ਸਾਰੇ ਦੇਵਤੇ ਤੈਨੂੰ ਗਾਉਂਦੇ ਹਨ। ਇੰਦਰਾਦਿਕ ਸੁਰ ਕਿੰਨਰ ਜੱਛ, ਇੰਦਰਾਦਿਕ ਵਰਗੇ, ਇੰਦਰ ਦੇ ਜਿੰਨੇ ਦੇਵਤੇ ਨੇ, ਜਿਹੜਾ ਸੁਰ ਨੇ, ਦੇਵਤੇ ਨੇ, ਕਿੰਨਰ ਜਿਹੜੇ ਗਾਉਂਦੇ ਨੇ, ਜੱਛ ਗੰਧਰਵ ਸਾਰੇ, ਇਹ ਸਾਰੇ ਇਤ ਆਦਿਕ ਵਿਦਿਆਧਰ ਗੰਧਰਵ ਪ੍ਰਤੱਛ, ਤੇ ਜਿਹੜੇ ਨੇ ਵਿਦਿਆ ਦੇ ਦੇਵਤੇ ਜਿਹੜੇ ਮੰਨੇ ਨੇ, ਗੰਧਰਵ ਮੰਨੇ ਨੇ, ਅੱਗੇ ਰਾਗੀ ਜਿਹੜੇ ਮੰਨੇ ਨੇ ਵੀ ਇਹ ਦੇਵਤਿਆਂ ਦੇ ਰਾਗੀ ਨੇ, ਜਿਹੜੇ ਆਪੋ ਆਪਣੇ ਸਾਜ਼ਾਂ ਦੇ ਵਿੱਚ ਉਹ ਦੇਵਤਿਆਂ ਦੇ ਕੋਲ ਇੰਦਰਪੁਰੀ 'ਚ ਜਿਹੜੇ ਨੇ ਇਹ ਗਾਉਂਦੇ ਨੇ, ਉਹਨੂੰ ਗੰਧਰਵ ਜਿਹੜਾ ਕਿਹਾ ਜਾਂਦਾ। ਇਹ ਸਾਰੇ ਤੁਸੀਂ ਇਸ ਤਰ੍ਹਾਂ ਤੁਸੀਂ ਪ੍ਰਤੱਖ ਹੋ। ਚਰਨ ਕਮਲ ਤਵ ਕਰਹਿ ਅਰਾਧਨ। ਇਹ ਤੁਹਾਡੇ ਸਾਰੇ ਚਰਨਾਂ ਕਮਲਾਂ ਦਾ ਜਿਹੜਾ ਹੈ, ਇਹ ਸਤਿਗੁਰੂ ਜੀ ਅਰਾਧਨ ਜਿਹੜੇ ਸਾਰੇ ਕਰਦੇ ਹਨ। ਤਪ ਆਦਿਕ ਸਾਧਹਿ ਗਨ ਸਾਧਨ। ਹੁਣ ਜਿਹੜੇ ਤਪ ਕਰਦੇ ਨੇ, ਤਪ ਕਿਸ ਤਰ੍ਹਾਂ ਕਰਨਾ? ਬੜੀ ਗਰਮੀ ਹੋਣੀ, ਗਰਮੀ ਦੇ ਵਿੱਚ ਵੀ ਬੈਠ ਕਰਕੇ ਤਪ ਕਰਨਾ, ਸਰਦੀ ਦੇ ਵਿੱਚ ਬਹਿ ਕੇ ਪਾਣੀ 'ਚ ਤਪ ਕਰਨਾ, ਉਹਨੂੰ ਤਪੀ ਕਹਿੰਦੇ ਨੇ। ਤਪ ਸਾਧਦੇ ਨੇ, ਧੂਣੀਆਂ ਤਾਪਦੇ ਨੇ। ਤਪ ਆਦਿਕ ਸਾਧਹਿ, ਤਪ ਆਦਿਕ ਸਾਧੇ ਗਨ ਸਾਧਨ। ਇਹ ਸਾਰੇ ਜਿਹੜੇ ਸਾਧਨਾ ਕਰਦੇ ਹਨ। ਹਮ ਲੋਗਨ ਕੇ ਭਾਗ ਬਡੇਰੇ, ਅਸੀਂ ਤਾਂ ਲੋਕਾਂ ਦੇ ਭਾਗ ਜਿਹੜੇ ਵਡੇਰੇ ਚੰਗੇ ਸ੍ਰੇਸ਼ਟ ਹਨ। ਲੋਚਨ ਗੋਚਰ ਤੁਮ ਕੋ ਹੇਰੇ, ਅਸੀਂ ਆਪਦੇ ਨੇਤਰਾਂ ਦੇ ਨਾਲ ਤੁਹਾਡੇ ਜਿਹੜੇ ਦਰਸ਼ਨ ਇਹ ਕਰ ਰਹੇ ਹਾਂ, ਸਾਡੇ ਵੱਡੇ ਭਾਗ ਹਨ। ਮਨ ਬਾਨੀ ਕੋ ਵਿਸ਼ੈ ਨ ਹੋਇ, ਇਸ ਵਾਸਤੇ ਮਨ ਕਰਕੇ, ਬਾਣੀ ਕਰਕੇ ਜਿਹੜਾ ਹੈ ਗਾਉਂਦੇ ਹਾਂ। ਭਾਖਤ ਸੁਰਤ ਸਿਮਰਤ ਸਭ ਕੋਈ, ਤੁਹਾਨੂੰ ਤਾਂ ਜਿਹੜੇ ਨੇ ਸਿਮਰਤੀਆਂ ਵੀ ਗਾਉਂਦੀਆਂ ਨੇ, ਤੁਹਾਨੂੰ ਤਾਂ ਜਿਹੜੇ ਨੇ ਉਹ ਵੇਦ ਵੀ ਗਾਉਂਦੇ ਨੇ। ਸਿਮਰਤ ਜਿਹੜਾ ਸੁਰਤ ਸਿਮਰਤ, ਸੁਰਤੀਆਂ ਵੀ ਗਾਉਂਦੀਆਂ, ਸਿਮਰਤ ਵੀ ਗਾਉਂਦੇ ਨੇ, ਤੁਹਾਨੂੰ ਸਾਰੇ ਜਿਹੜੇ ਮਹਾਰਾਜ ਗਾਉਂਦੇ ਹਨ। ਇਸ ਵਾਸਤੇ ਆਪਾਂ ਪੜ੍ਹਦੇ ਹਾਂ, ਵੇਦ ਪੁਰਾਨ ਸਿਮਰਤ ਸੁਧਾਖਰ, ਪਾਵਨ ਬਾਣੀ ਸੁਖਮਨੀ ਸਾਹਿਬ, ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇਕਾਖਰ। ਇਸ ਵਾਸਤੇ ਤੈਨੂੰ ਸਿਮਰਤੀਆਂ ਵੇਦ ਵੀ ਜਿਹੜੇ ਨੇ ਉਹ ਗਾਉਂਦੇ ਹਨ। ਅਸ ਪ੍ਰਭ ਪਾਏ ਕੌਣ ਤਜ ਸਕੈ, ਤੁਹਾਡਾ ਅੰਤ ਜਿਹੜਾ ਹੈ ਕਿਸੇ ਪ੍ਰਕਾਰ ਕੋਈ ਜਸ ਗਾ ਕੇ ਪਾ ਨਹੀਂ ਸਕਦਾ। ਜਿਸ ਕੇ ਪਦ ਸਰੋਜ ਸੁਰ ਤਕੈ। ਇਸ ਪ੍ਰਕਾਰ ਜਿਹੜਾ ਦੇਵਤੇ ਵੀ ਤੁਹਾਡੇ ਵੱਲ ਜਿਹੜੇ ਨੇ, ਇਹ ਦੇਵਤੇ ਤੱਕਦੇ ਹਨ। ਭੂਲ ਚੂਕ ਦਾਸਨ ਤੇ ਹੋਏ, ਭੂਲ ਚੂਕ ਜਿਹੜੀ ਦਾਸਾਂ ਤੋਂ ਸਾਡੇ ਕੋਲ ਜਿਹੜੀ ਹੋਈ ਹੈ। ਬਖਸ਼ਣਹਾਰ ਪ੍ਰਭੂ ਤੁਮ ਸੋਏ, ਤੁਸੀਂ ਬਖਸ਼ਣਹਾਰੇ ਹੋ। ਜਿਸ ਕੇ ਉਰ ਨਿਸ਼ਚਾ ਅਸ ਦੇਤ, ਇਹ ਨਿਸ਼ਚਾ ਜਿਨ੍ਹਾਂ ਨੂੰ ਤੁਸੀਂ ਆਪਦਾ ਜਿਹੜਾ ਹੈ ਬਣਨ ਦਾ ਉਹ ਦਿੱਤਾ ਹੈ। ਤਿਹ ਨਿਜ ਸੰਗ ਮਿਲਾਏ ਸੋ ਲੇਤ, ਉਹਨੂੰ ਤੁਸੀਂ ਆਪਦੇ ਵਿੱਚ ਮਿਲਾ ਲੈਂਦੇ ਹੋ। ਕਹਿਣ ਤੋਂ ਭਾਵ ਵੀ ਜਿਹਦੇ ਅੰਦਰ ਆਪ ਹੀ ਤੁਸੀਂ ਪ੍ਰੇਰਨਾ ਦਿੰਦੇ ਹੋ, ਆਪ ਹੀ ਪ੍ਰੇਰਨਾ ਦੇ ਕੇ ਤੇ ਨਿਸ਼ਚਾ ਕਰਾ ਦਿੰਦੇ ਹੋ ਤੇ ਆਪ ਹੀ ਤੁਸੀਂ ਦੂਰ ਕਰ ਦਿੰਦੇ ਹੋ ਤੇ ਆਪ ਹੀ ਤੁਸੀਂ ਜਿਨ੍ਹਾਂ ਨੂੰ ਮਿਲਾ ਲੈਂਦੇ ਹੋ। ਇੱਥੇ ਕਵੀ ਜੀ ਕਹਿ ਰਹੇ ਨੇ, ਤਿਹ ਨਿਜ ਸੰਗ ਮਿਲਾਏ ਸੋ ਲੇਤ, ਉਹਨੂੰ ਤੁਸੀਂ ਜਿਹੜੀ ਪਵਿੱਤਰ ਆਤਮਾ ਹੁੰਦੀ ਆਪਦੇ ਨਾਲ ਮਿਲਾ ਲੈਂਦੇ ਹੋ। ਕਹਾਂ ਬੁੱਧ ਹਮ ਕਰੇ ਬਡਾਈ। ਸਾਡੀ ਮਹਾਰਾਜ ਜਿਹੜੀ ਬੁੱਧ ਆ, ਮੱਤ ਆ, ਸੁਮੱਤ, ਇੰਨੇ ਜੋਗੇ ਕਿੱਥੋਂ ਜਿਹੜੇ ਅਸੀਂ ਤੁਹਾਨੂੰ ਜਿਹੜਾ ਗਾ ਸਕੀਏ। ਤੁਮਰੀ ਪ੍ਰਭਾ ਤੁਮਹਿ ਬਨ ਆਈ, ਤੁਹਾਡੀ ਸੋਭਾ ਤੁਹਾਨੂੰ ਜਿਹੜੀ ਉਹ ਬਣ ਆਉਂਦੀ ਹੈ। ਏਵ ਪ੍ਰਸੰਸਤ ਸਾਧ ਕਿਰਪਾਲ, ਇਸ ਤਰ੍ਹਾਂ ਜਿਹੜਾ ਹੈ ਕਿਰਪਾਲ ਮਹੰਤ ਪ੍ਰਸ਼ੰਸਾ ਜਿਹੜੀ ਆ ਉਹ ਕਲਗੀਧਰ ਪਾਤਸ਼ਾਹ ਦੀ ਕਰ ਰਿਹਾ ਹੈ। ਬਹਿਸ ਬਹਿਸ ਬਚਨ ਤਬ ਕਰਿਓ ਕਿਰਪਾਲ। ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਕਿਰਪਾਲੂ ਜੀ ਨੇ। ਬਰਿੰਦ ਗਰੰਦਨ ਚਮੂ ਬਿਲੰਦ, ਕਹਿੰਦੇ ਪਹਾੜੀ ਬਹੁਤੇ ਸਾਡੇ ਤੇ ਜਿਹੜੇ ਇਸ ਤਰ੍ਹਾਂ ਚੜ੍ਹ ਕੇ ਆ ਰਹੇ ਹਨ। ਹਮ ਪਰ ਚੜ੍ਹ ਆਏ ਕਰ ਦੰਤ, ਬਹੁਤੇ ਜਿਹੜੇ ਰੌਲਾ ਗੋਲਾ ਪਾ ਕੇ ਜਿਹੜੇ ਆ ਸਾਡੇ ਤੇ ਚੜ੍ਹ ਕੇ ਆ ਰਹੇ ਹਨ। ਭੀਮ ਚੰਦ ਕੋ ਕਹੈ ਕਹਾਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭੀਮ ਚੰਦ, ਕਹਿੰਦੇ ਭੀਮ ਚੰਦ ਦੇ ਆਖਿਆਂ ਵੇਖਿਆਂ, ਭੀਮ ਚੰਦ ਨੇ ਜਿਹੜਾ ਹੈ ਇਸੇ ਤਰ੍ਹਾਂ ਭੜਕਾ ਕੇ, ਸਿਖਾ ਕੇ ਜਿਹੜਾ ਹੈ ਕਲਗੀਧਰ ਪਾਤਸ਼ਾਹ ਦੇ ਖਿਲਾਫ ਕੰਨਾਂ 'ਚ ਜ਼ਹਿਰ ਭਰ ਕੇ ਉਹ ਜਿਹੜਾ ਹੈ ਭੀਮ ਚੰਦ ਕੋ ਕਹੈ ਕਹਾਏ, ਕਲਗੀਧਰ ਪਾਤਸ਼ਾਹ ਜੀ ਕਹਿ ਰਹੇ ਨੇ ਮਹੰਤ ਕਿਰਪਾਲ ਨੂੰ, ਭਈ ਇਹ ਬਹੁਤੇ ਰੌਲਾ ਗੋਲਾ ਜਿਹਾ ਇਕੱਠੇ ਜਿਹੇ ਹੋ ਕੇ ਸਾਰੇ ਚੜ੍ਹ ਕੇ ਸਾਡੇ ਤੇ ਜਿਹੜਾ ਭੀਮ ਚੰਦ ਦੇ ਕਹੇ ਕਹਾਏ ਸਿਖਾਏ ਸਾਡੇ ਤੇ ਚੜ੍ਹ ਕੇ ਆ ਰਹੇ ਹਨ। 22 ਧਾਰ ਨਿਰਪਤ ਸਮੁਦਾਇ, ਇਹ 22 ਧਾਰ ਦੇ ਜਿਹੜੇ ਰਾਜੇ ਨੇ, ਸਭਨ ਸਕੇਲੀ ਘਨੀ ਅਨੀ ਘਨੇਰੀ, ਇਹ ਬਹੁਤੇ ਸਾਰੇ ਇਕੱਠੇ ਹੋ ਕੇ ਫਤਿਹ ਸ਼ਾਹ ਲੈ ਸੰਗ ਬਡੇਰੀ, ਫਤਿਹ ਸ਼ਾਹ ਦੇ ਸੰਗ ਮਿਲ ਕਰਕੇ ਬਿਨਾ ਕਾਜ ਮੂਰਖ ਹੰਕਾਰੀ। ਕਹਿੰਦੇ ਨੇ ਇਹ ਤਾਂ ਬਿਨਾਂ ਕਾਜ ਤੋਂ ਹੀ, ਇੱਕ ਤਾਂ ਕੋਈ ਕਾਜ ਹੋਵੇ ਨਾ, ਕਿਸੇ ਦਾ ਕੋਈ ਜ਼ਮੀਨ ਦਾ ਰੌਲਾ, ਕਿਸੇ ਦਾ ਕੋਈ ਧਨ ਦਾ, ਪਦਾਰਥ ਦਾ, ਇਹ ਕਹਿੰਦੇ ਬਗੈਰ ਮਤਲਬ ਤੋਂ ਹੀ, ਨਾ ਕੋਈ ਗੱਲ ਨਾ ਕੋਈ ਬਾਤ, ਕਹਿੰਦੇ ਹੰਕਾਰੀ ਹੋ ਕੇ, ਹੰਕਾਰ ਦੇ ਵਿੱਚ ਚੜ੍ਹ ਕੇ, ਕਹਿੰਦੇ ਨੇ ਹੰਕਾਰ ਦੇ ਵਿੱਚ ਮਸਤ ਹੋ ਕੇ ਬਿਨਾਂ ਕਾਜ ਮੂਰਖ ਹੰਕਾਰੀ, ਇਹ ਮੂਰਖਾਂ ਦੇ ਦਿਮਾਗ ਖਰਾਬ ਹੋਏ ਆ, ਹੰਕਾਰ ਦੇ ਵਿੱਚ ਹੋ ਕਰਕੇ ਨਾ, ਧਨ ਦੇ ਹੰਕਾਰ ਦੇ ਵਿੱਚ, ਪੈਸੇ ਦੇ ਹੰਕਾਰ ਦੇ ਵਿੱਚ ਕਹਿੰਦੇ ਨੇ ਚੜ੍ਹੇ ਆਉਂਦੇ ਰਹਿੰਦੇ ਨੇ। ਇੱਥੇ ਜਿਹੜਾ ਹੈ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਇੱਥੇ ਦਸਮ ਬਾਣੀ ਦਾ ਕਲਗੀਧਰ ਪਾਤਸ਼ਾਹ ਦੇ ਪ੍ਰਮਾਣ ਵੀ ਦਿੱਤਾ ਤੇ ਦਸਮ ਬਾਣੀ 'ਚ ਵੀ ਕਲਗੀਧਰ ਪਾਤਸ਼ਾਹ ਲਿਖਦੇ ਆ, ਲੋਹ ਪਰਾ ਹਮ ਸੋ ਬਿਨ ਕਾਜਾ। ਦਸਮ ਬਾਣੀ 'ਚ ਲਿਖਦੇ ਨੇ, ਦਸਮ ਗ੍ਰੰਥ ਅੰਦਰ ਕਲਗੀਧਰ ਪਾਤਸ਼ਾਹ ਕਹਿੰਦੇ, ਸਾਡੇ ਤੇ ਐਵੇਂ ਹੀ ਬਿਨਾਂ ਗੱਲ ਤੋਂ, ਇੱਕ ਤਾਂ ਕੋਈ ਗੱਲਬਾਤ ਹੋਵੇ ਨਾ, ਬੰਦਾ ਲੜਦਾ ਵੀ ਚੰਗਾ ਲੱਗਦਾ। ਕਹਿੰਦੇ, ਲੋਹ ਪਰਾ ਹਮ ਸੋ ਬਿਨ ਕਾਜਾ, ਕਹਿੰਦੇ ਨੇ ਐਵੇਂ ਪੈਸੇ ਧਨ ਦੇ ਹੰਕਾਰ ਦੇ ਵਿੱਚ ਸਾਡੇ ਨੇ ਜਿਹੜੇ ਇਹ ਇਹਨਾਂ ਨੇ ਇੱਦਾਂ ਪੰਗਾ ਲਿਆ ਹੈ। ਲਰਬੇ ਹੇਤ ਕਰੀ ਅਸ ਤਿਆਰੀ, ਬੜੀ ਤਿਆਰੀ ਕੀਤੀ ਹੈ। ਆਜ ਚੜ੍ਹੈ ਹਮ ਲੇ ਨਿਜ ਦਲ ਕੋ, ਤੇ ਭਾਈ ਅਸੀਂ ਵੀ ਮਹੰਤ ਜੀ ਹੁਣ ਦਲ ਆਪਦਾ ਲੈ ਕੇ, ਸੂਰਮੇ ਸਿੰਘ ਆਪਦੇ ਲੈ ਕੇ, ਇਸ ਤਰ੍ਹਾਂ ਅਸੀਂ ਵੀ ਜਿਹੜੇ ਚੜ੍ਹਾਂਗੇ। ਦੇਖੈ ਅਪਰ ਦਿਖਾਵੈ ਬਲ ਕੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿ ਰਹੇ ਨੇ ਨਾਲੇ ਤਾਂ ਫਿਰ ਕਹਿੰਦੇ ਜਦੋਂ ਨਹੀਂ ਟਲਦੇ, ਨਹੀਂ ਹਟਦੇ, ਕਹਿੰਦੇ ਨਾਲੇ ਤਾਂ ਇਹਨਾਂ ਦਾ ਬਲ ਦੇਖਾਂਗੇ, ਤਾਕਤ, ਤੇ ਨਾਲੇ ਫਿਰ ਅਸੀਂ ਵੀ ਹੁਣ ਥੋੜ੍ਹੀ ਜਿਹੀ ਤਾਕਤ ਆਪਦੀ ਜਿਹੜੀ ਇਹਨਾਂ ਨੂੰ ਵਿਖਾਵਾਂਗੇ। ਤੁਮ ਹੋ ਸੰਤ ਸਰੂਪ ਸਮਰੱਥ, ਤੁਸੀਂ ਜਿਹੜੇ ਹੋ ਮਹੰਤ ਜੀ, ਕਿਉਂਕਿ ਸਿੱਖਾਂ ਨੇ ਦੱਸਿਆ ਨਾ, ਕਹਿੰਦੇ ਸ਼ਿਵ ਜੀ ਦੇ ਵਾਂਗੂ ਜੀ ਚੌਂਕੜਾ ਮਾਰ ਕੇ ਬੈਠਾ ਜੀ, ਬੜੀ ਤਪੱਸਿਆ ਹੈ ਕਹਿੰਦੇ ਸਾਧ ਦੀ, ਬੜੀ ਕਹਿੰਦੇ ਭਗਤੀ, ਅਡੋਲ ਬੈਠਾ ਕਹਿੰਦੇ, ਬੜਾ ਜਲਾਲ ਨੇਤਰਾਂ ਦਾ, ਲਾਲ ਅੱਖਾਂ ਕਹਿੰਦੇ। ਐਸਾ ਸੰਤ ਦਾ ਸਰੂਪ ਆ। ਤੇ ਕਲਗੀਧਰ ਪਾਤਸ਼ਾਹ ਵੇਖੋ ਕਿੰਨਾ ਪਿਆਰ ਕਰਦੇ ਨੇ ਬਾਣੀ ਪੜ੍ਹਨ ਵਾਲਿਆਂ ਨੂੰ। ਭਾਵੇਂ ਸਿੱਖ ਨਹੀਂ ਗਾ, ਉਦਾਸੀ ਮਹੰਤ ਆ, ਉਹਨੂੰ ਇੰਨਾ ਪਿਆਰ ਕਰਦੇ, ਕਹਿੰਦੇ ਤੁਮ ਹੋ ਸੰਤ ਸਰੂਪ ਸਮਰੱਥ, ਤੁਸੀਂ ਜਿਹੜੇ ਸੰਤ ਸਰੂਪ ਸਮਰੱਥ ਹੋ, ਤੁਸੀਂ ਸਭ ਜਿਹੜੇ ਕਰਨ ਕਰਾਉਣ ਵਾਲੇ ਸਮਰੱਥ ਹੋ। ਕਹੋ ਵਿਜੇ ਹੋਏ ਕਿਸ ਕੇ ਹੱਥ। ਤੇ ਬੜੇ ਪਿਆਰ ਦੇ ਨਾਲ ਪੁੱਛਦੇ, ਕਹਿੰਦੇ ਦੱਸਣਾ ਕਰੋ, ਜਿਹੜੀ ਵਿਜੇ ਆ, ਜਿੱਤ ਆ, ਉਹ ਕਿਹਦੇ ਹੱਥ ਦੇ ਵਿੱਚ ਆਵੇਗੀ, ਸਾਡੇ ਕਿ ਭੀਮ ਚੰਦ ਦਾ, ਫਤਿਹ ਸ਼ਾਹ ਦੇ? ਕੌਣ ਤਜੈ ਰਣ ਖੇਤ ਪਲਾਵੈ, ਤੇ ਕਿਹੜਾ ਖੇਤ ਦੇ ਵਿੱਚ ਭੱਜੇਗਾ ਤੇ ਕਿਹੜਾ ਖੇਤ ਦੇ ਵਿੱਚ ਖੜ੍ਹੇਗਾ, ਖੇਤ ਜੰਗ ਦੇ ਮੈਦਾਨ ਦੇ ਵਿੱਚ। ਇਹ ਵੇਖੋ ਪਿਆਰ ਦੇ ਨਾਲ, ਹਾਲਾਂਕਿ ਕਲਗੀਧਰ ਪਾਤਸ਼ਾਹ ਸਮਰੱਥ ਨੇ, ਕਲਗੀਧਰ ਪਾਤਸ਼ਾਹ ਸਾਧ ਸੰਗਤ ਜੀ ਸਮਰੱਥ ਨੇ, ਸਭ ਜਾਣੀ ਜਾਣੇ, ਸਭ ਘਟ ਘਟ ਦੀ ਜਾਣਦੇ ਨੇ, ਅੰਤਰਜਾਮੀ ਨੇ, ਸਭ ਕੁਝ ਜਾਣਦੇ ਨੇ, ਪਰ ਫਿਰ ਵੀ ਉਹ ਮਹੰਤ ਨੂੰ ਪੁੱਛ ਰਹੇ ਨੇ, ਭਾਈ ਤੁਸੀਂ ਸਾਧੂ ਹੋ, ਤੁਸੀਂ ਦੱਸਣਾ ਕਰੋ ਵੀ ਕਿਹੜਾ ਜਿਹੜਾ ਜੰਗ ਦੇ ਮੈਦਾਨ 'ਚ ਜਿੱਤੇਗਾ ਤੇ ਕਿਹੜਾ ਹਾਰੇਗਾ।
ਨਾਮ ਕਿਰਪਾਲ, ਕਿਰਪਾਲ ਸਰੂਪ। ਭਈ ਤੇਰਾ ਤਾਂ ਨਾਮ ਹੀ ਕਿਰਪਾਲ ਹੈ। ਕਿਰਪਾਲ ਦਾ ਅਰਥ ਕੀ ਆ? ਕਿਰਪਾ। ਵੀ ਤੂੰ ਹੈ ਵੀ ਕਿਰਪਾ ਵਾਲਾ ਹੈ ਤੇ ਤੇਰਾ ਨਾਮ ਹੀ ਜਿਹੜਾ ਕਿਰਪਾਲ ਹੈ, ਭਈ ਤੂੰ ਤਾਂ ਕਿਰਪਾ ਵਾਲਾ ਹੈ। ਕਹੋ ਬਤਾਵਨ ਬਾਤ ਅਨੂਪ, ਇਹ ਗੱਲ ਜਿਹੜੀ ਬਾਤ ਮੈਨੂੰ ਜਿਹੜਾ ਇਹ ਦੱਸਣੀ ਕਰੋ। ਸੁਣ ਮਹੰਤ ਦ੍ਰਿਗ ਤੇ ਜਲ ਢੇਰੇ। ਮਹੰਤ ਪਿਆਰ ਦੇ ਨਾਲ ਆਇਆ ਤੇ ਪਤਾ ਹੈ ਗੁਰੂ ਸਮਰੱਥ ਹੈ, ਸ਼ਕਤੀਆਂ ਵਾਲਾ ਹੈ, ਬਲੀ ਹੈ, ਸਭ ਕੁਝ ਜਾਣਦਾ ਹੈ, ਪਰ ਫਿਰ ਵੀ ਸਾਧ ਸੰਗਤ ਜੀ ਜਿਹੜਾ ਹੈ ਪਿਆਰ ਦੇ ਵਿੱਚ ਆਇਆ ਮਹੰਤ ਤੇ ਨੇਤਰਾਂ ਤੋਂ ਉਹਦੇ ਜਲ ਚੱਲ ਪਿਆ। ਆਖੋ ਸਤਿਨਾਮ ਸ੍ਰੀ। ਵੀ ਵੇਖੋ, ਪਤਾ ਸਭ ਕੁਛ ਹੈ ਕਲਗੀਧਰ ਜੀ ਨੂੰ, ਪਰ ਮੈਨੂੰ ਇਹ ਪੁੱਛਦਾ ਪਿਆ, ਪੁੱਛਦੇ ਪਏ ਨੇ। ਉਹਦੇ ਇਸ ਤਰ੍ਹਾਂ ਪਿਆਰ ਦੇ ਨਾਲ ਅੱਖਾਂ ਚੋਂ, ਨੇਤਰਾਂ ਤੋਂ ਜਿਹੜਾ ਹੈ ਜਲ ਚੱਲਿਆ ਹੈ। ਕਹੋ ਬਾਕ ਸੁਣੀਐ ਪ੍ਰਭ ਮੇਰੇ, ਹੇ ਗੁਰੂ ਜੀ ਮੇਰੀ ਗੱਲ ਸੁਣਨਾ ਕਰੋ। ਖੇਲ ਅਨੇਕ ਰਚਹੁ ਮਨ ਭਾਏ। ਤੁਸੀਂ ਤਾਂ ਮਹਾਰਾਜ ਆਪ ਅਨੇਕਾਂ ਖੇਲ ਕਰਨ ਵਾਲੇ ਹੋ, ਇਹ ਸਾਰੀ ਰਚਨਾ ਤੁਹਾਡੀ ਹੈ। ਆਪਾਂ ਪੜ੍ਹਦੇ ਨਾ ਜਾਪ ਸਾਹਿਬ ਅੰਦਰ, ਖੇਲ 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 ਅਖੇਲ ਖੇਲਣ, ਅੰਤ ਕੋ ਫਿਰ ਏਕ। ਆਖੋ ਸਤਿਨਾਮ ਸ੍ਰੀ। ਖੇਲ ਖੇਲ ਅਖੇਲ ਖੇਲਣ, ਇਹ ਸਾਰੀ ਖੇਡ ਜਿਹੜੀ ਹੈ ਕਲਗੀਧਰ ਪਾਤਸ਼ਾਹ ਆਪ ਖੇਡ ਰਹੇ ਨੇ। ਸਾਰਾ ਪਸਾਰਾ ਆਪ ਪਸਾਰਿਆ ਹੈ ਤੇ ਆਪ ਹੀ ਜੰਗ ਕਰਾ ਰਹੇ ਨੇ, ਆਪ ਹੀ ਸਿੱਖਾਂ ਵਿੱਚ ਵਰਤਦੇ ਨੇ, ਆਪ ਹੀ ਜਿਹੜਾ ਹੈ ਮੱਤ ਜਿਹੜੀ ਪੁੱਠੀ ਕਰਤੀ ਫਤਿਹ ਸ਼ਾਹ ਦੀ, ਭੀਮ ਚੰਦ ਦੀ, ਤੇ ਆਪ ਹੀ ਉਹ ਚੜ੍ਹ ਕੇ ਆ ਰਹੇ, ਆਪ ਹੀ ਉਹਨਾਂ ਨੂੰ ਨਾਸ ਕਰ ਰਹੇ ਨੇ। ਇਹ ਹੁਣ ਸਾਧੂ ਬੜਾ ਭਗਤੀ ਵਾਲਾ ਤੇ ਸਾਧੂ ਕਹਿ ਰਿਹਾ, ਮਹਾਰਾਜ ਖੇਲ ਅਨੇਕ ਰਚਹੁ ਮਨ ਭਾਏ, ਇਹ ਤੁਸੀਂ ਤਾਂ ਆਪ ਹੀ ਲੀਲਾ ਕਰ ਰਹੇ ਹੋ। ਨਰ ਲੀਲਾ ਅਨੁਸਾਰ ਬਨਾਏ, ਇਹ ਆਪ ਹੀ ਤੁਸੀਂ ਕੌਤਕ ਜੇ ਮਹਾਰਾਜ ਕਰਦੇ ਪਏ ਹੋ। ਪ੍ਰਥਮ ਸਤਰ ਮਦ ਕੈਟ ਭਾਰੀ। ਤੇ ਪਹਿਲਾਂ ਵਾਲੇ ਸਮੇਂ ਵਿੱਚ ਵੀ ਮਹਾਰਾਜ ਮਦ ਤੇ ਕੈਟ ਹੋਏ ਨੇ ਦੈਂਤ ਇੱਕ। ਸਾਧ ਸੰਗਤ ਜੀ, ਇਹ ਬੜੇ ਬਲੀ ਸੀ, ਭਗਤੀ ਤੇ ਕੀਤੀ ਪਰ ਬਲੀ ਹੋ ਗਏ, ਪਰ ਹੰਕਾਰ ਹੋ ਗਿਆ। ਹੰਕਾਰ ਤੋਂ ਕੌਣ ਬਚੇ? ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਭੀ ਹਉਮੈ ਮੈਲ ਨਾ ਜਾਵੈ। ਤਨਕ ਤਨਕ ਮਾਤਰ ਅੰਗ ਕੱਟ ਕੱਟ ਕੇ, ਕੱਟ ਕੱਟ ਕੇ ਅੱਗ 'ਚ ਪਾਉਂਦੇ ਸੀ। ਵਿਭੂਤੀ ਜਿਵੇਂ ਪਾਉਂਦੇ ਆਪਾਂ, ਘਿਓ ਪਾਉਂਦੇ ਆ।
ਇਸ ਤਰ੍ਹਾਂ ਪਾਉਂਦੇ ਸੀ। ਪਰ ਫਿਰ ਵੀ ਕਹਿੰਦੇ ਸੁਖਮਨੀ ਸਾਹਿਬ ਦੀ ਬਾਣੀ 'ਚ, ਨਿਮਖ ਨਿਮਖ ਕਰ ਸੀਸ ਕਟਾਵੈ, ਤਉ ਭੀ ਹਉਮੈ ਮੈਲ ਨਾ ਜਾਵੈ। ਹੰਕਾਰ ਕਹਿੰਦੇ ਨੇ ਫਿਰ ਵੀ ਨਹੀਂ ਗਿਆ। ਸਤਨਾਮ। ਇਸ ਤਰ੍ਹਾਂ ਕਹਿੰਦੇ ਲੀਲਾ ਤੁਸੀਂ ਮਹਾਰਾਜ ਆਪ ਕਰ ਰਹੇ ਹੋ। ਪਹਿਲਾਂ ਸਮੇਂ ਵਿੱਚ ਇੱਕ ਮੱਧ ਹੋਇਆ, ਇੱਕ ਕੈਟਬ ਹੋਇਆ। ਇਹ ਜਿਹੜੇ ਹੋਏ ਹਨ, ਬਿਧ ਸਹਾਏ ਹਿਤ ਸੋ ਲੈ ਮਾਰੀ। ਇਸ ਵਾਸਤੇ ਜਿਹੜੇ ਨੇ ਇਹ ਬ੍ਰਹਮਾ ਜੀ ਦੇ ਵੈਰੀ ਬਣ ਗਏ ਸੀ, ਬ੍ਰਹਮਾ ਜੀ ਦੇ ਇਹ ਦੁਸ਼ਮਣ ਬਣ ਗਏ ਸੀ। ਇਹ ਕਹਿੰਦੇ ਬ੍ਰਹਮੇ ਨੂੰ ਮਾਰ ਦੇਣਾ, ਬ੍ਰਹਮੇ ਨੂੰ ਖਤਮ ਕਰ ਦੇਣਾ। ਹੁਣ ਬ੍ਰਹਮਾ ਉਸ ਸਮੇਂ ਬ੍ਰਹਮਾ ਜੀ ਬੜੇ ਸ਼ਕਤੀ ਰੱਖਣ ਵਾਲੇ ਨੇ, ਵੱਡੇ ਦੇਵਤੇ ਨੇ। ਪ੍ਰਥਮ ਸਤਰ ਮਧ ਕੈਟਬ ਭਾਰੀ, ਬਿਧ ਸਹਾਇ ਹਿਤ ਸੋ ਲਰ ਮਾਰੀ। ਇਹ ਬ੍ਰਹਮਾ ਜੀ ਦੇ ਜਿਹੜੇ ਦੁਸ਼ਮਣ ਬਣ ਗਏ ਸੀ। ਪੁਨ ਸਤਜੁਗ ਮਹਿ ਦਿਤੀ ਸੋ ਨੰਦ। ਇਸ ਵਾਸਤੇ ਸਤਜੁਗ ਦੇ ਸਮੇਂ 'ਚ ਜਿਹੜੇ ਹਿਰਨ ਕਸ਼ਪ, ਹਿਰਨਾਸ਼ ਨਿਕੰਦ, ਸਤਜੁਗ ਦੇ ਸਮੇਂ 'ਚ ਜਿਸ ਤਰ੍ਹਾਂ ਮਹਾਰਾਜ ਇੱਕ ਹੋਇਆ ਹਿਰਨ ਕਸ਼ਪ, ਇੱਕ ਹੋਇਆ ਹਿਰਨਾਸ਼। ਇਹ ਵੀ ਜਿਹੜੇ ਸਨ, ਤ੍ਰੇਤੇ ਮਹਿ ਰਾਵਣ ਬਲਵਾਨਾ, ਤੇ ਤ੍ਰੇਤੇ ਦੇ ਵਿੱਚ ਮਹਾਰਾਜ ਰਾਵਣ ਬੜਾ ਬਲੀ ਸੀ, ਰਾਵਣ ਨੂੰ ਬੜਾ ਹੰਕਾਰ ਹੋ ਗਿਆ ਸੀ। ਕਹਿਣ ਤੋਂ ਭਾਵ ਇੱਥੇ ਦੱਸ ਰਹੇ ਨੇ ਵੀ ਮਹਾਰਾਜ ਸਤਯੁਗ 'ਚ ਵੀ ਤੁਸੀਂ ਸੀ, ਦੁਆਪਰ 'ਚ ਵੀ ਤੁਸੀਂ ਸੀ, ਜਿਹੜਾ ਹੈ ਤ੍ਰੇਤੇ ਵਿੱਚ, ਕਲਯੁਗ ਵਿੱਚ, ਸਾਰੇ ਸਮੇਂ ਤੁਸੀਂ ਹੋ ਕਲਗੀਧਰ ਪਾਤਸ਼ਾਹ ਜੀ। ਪੁਨ ਸਤਯੁਗ ਮਹਿ ਦਿਤੀ ਸੋ ਨੰਦ। ਅੱਗੇ ਕਹਿੰਦੇ ਤ੍ਰੇਤੇ ਮਹਿ ਰਾਵਣ ਬਲਵਾਨਾ, ਤ੍ਰੇਤੇ ਵਿੱਚ ਬੜਾ ਹੰਕਾਰੀ ਜਿਹੜਾ ਰਾਵਣ ਹੋਇਆ। ਤੀਨ ਲੋਕ ਮਹਿ ਤਪਿਓ ਮਹਾਨਾ, ਜਿਨ੍ਹਾਂ ਦਾ ਤਿੰਨਾਂ ਲੋਕਾਂ ਦੇ ਵਿੱਚ ਜਸ ਸੀ, ਬੜਾ ਨਾਮ ਸੀ, ਉਹਦਾ ਨਾਮ ਜਪਦੇ ਸੀ ਰਾਵਣ ਦਾ। ਰਾਵਣ ਬੜਾ ਕਹਿੰਦੇ ਪਰ ਹੰਕਾਰੀ ਹੋ ਗਿਆ। ਗੁਰਬਾਣੀ 'ਚ ਅਨੇਕਾਂ ਪ੍ਰਮਾਣ ਮਿਲਦੇ ਨੇ, ਜਿਹੜੇ ਨੇ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਆਖੋ ਸਤਨਾਮ। ਅਸੀਂ ਜਿਹੜੇ ਆ ਥੋੜ੍ਹਾ ਜਿਹਾ ਧਨ ਪਦਾਰਥ ਇਕੱਠਾ ਹੋ ਜੇ ਤੇ ਅਸੀਂ ਕਹਿੰਦੇ ਸਾਡੇ ਵਰਗਾ ਕੋਈ ਅਮੀਰ ਹੀ ਨਹੀਂ। ਤੇ ਲੰਕਾ ਗੜ੍ਹ ਸੋਨੇ ਕਾ ਭਇਆ, ਸੋਨੇ ਦੀ ਲੰਕਾ ਸੀ, ਪਰ ਹੰਕਾਰ ਹੋ ਗਿਆ, ਕਿਸਮਤ ਮਾੜੀ, ਉਹ ਮਾਰਿਆ ਗਿਆ, ਖਤਮ ਹੋ ਗਿਆ, ਨਾਸ ਹੋ ਗਿਆ। ਸੋ ਸਮੇਂ ਦੀ ਸਮਾਪਤੀ ਹੈ।
ਰਹਿੰਦਾ ਪ੍ਰਸੰਗ, ਰਹਿੰਦੀ ਕਥਾ ਕੱਲ੍ਹ ਦੇ ਦੀਵਾਨ ਵਿੱਚ ਸਾਂਝੀ ਕਰਾਂਗੇ। ਹੁਣ ਇੱਥੇ ਹੀ ਜਿਹੜਾ ਹੈ ਸਮੇਂ ਦੀ ਸਮਾਪਤੀ, ਭੁੱਲ ਚੁੱਕ ਦੀ ਮਾਫੀ। ਤ੍ਰੇਤੇ ਮਹਿ ਰਾਵਨ ਬਲਵਾਨਾ, ਤੀਨ ਲੋਕ ਮਹਿ ਤਪਿਓ ਬਹਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।